ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 48 ਘੰਟਿਆਂ ਦੀ ਕਰਾਂਗੇ, ਯਾਨੀ ਕਿ ਅੱਜ ਤੇ ਕੱਲ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ ਹੈ ਔਰ ਪੱਛਮੀ ਸਿਸਟਮ ਜਿਹੜਾ ਚੱਲਦਾ ਪਿਆ ਜੀ, ਇਹਦੇ ਹੁਣ ਕਿੰਨੇ ਕੁ ਆਸਾਰ ਨੇ ਅਗਲੇ ਘੰਟਿਆਂ ਦੇ ਦਰਮਿਆਨ ਮੀਂਹਾਂ ਦੇ, ਇਹ ਵੀ ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਵੇਰ ਦੇ ਲਗਭਗ 8:15, 8:30 ਵਜਣ ਜਾ ਰਹੇ ਨੇ। 15 ਮਾਰਚ ਦੀ ਅੱਜ ਸਵੇਰ ਹੈ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੱਛਮੀ ਸਿਸਟਮ ਰੁਕ ਰੁਕ ਕੇ ਟੁੱਟਵੇਂ ਛਰਾਟੇ ਦਰਜ ਕਰਾਉਂਦਾ ਰਹੇਗਾ, ਕਿਤੇ ਕਿਤੇ ਕੁਝ ਥਾਵਾਂ ਤੇ ਹਲਕੀ ਗੜੇਮਾਰ ਵੀ ਹੋ ਸਕਦੀ ਹੈ। ਸੋ ਕੱਲ੍ਹ ਇਸੇ ਤਰ੍ਹਾਂ ਹੋਇਆ ਜੀ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਹਰਿਆਣਾ ਔਰ ਪੰਜਾਬ ਦੇ ਇੱਕ ਦੋ ਥਾਵਾਂ ਤੇ ਗੜੇਮਾਰ ਜਿਹੜੀ ਕਿਤੇ ਕਿਤੇ ਬਰੀਕ ਗੜੇਮਾਰ ਵੇਖਣ ਨੂੰ ਮਿਲੀ। ਪੰਜਾਬ ਦੇ ਵਿੱਚ ਗੜੇਮਾਰ ਕੱਲ੍ਹ ਇਸ ਕਰਕੇ ਨਹੀਂ ਹੋਈ ਕਿਉਂਕਿ ਉਤਲੇ ਪੱਧਰ ਤੇ ਜਿਹੜੀ ਬੱਦਲਵਾਈ ਆ ਉਹ ਸਵੇਰੇ ਹੀ ਬਣ ਗਈ ਸੀ, ਹੀਟ ਸੈੱਲ ਬਣੇ ਨਹੀਂ, ਧੁੱਪ ਕੱਲ੍ਹ ਲੱਗੀ ਨਹੀਂ ਬਹੁਤੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਤਗੜੇ ਹੀਟ ਸੈੱਲ ਪੰਜਾਬ ਦੇ ਵਿੱਚ ਨਹੀਂ ਬਣੇ। ਸੋ ਅੱਜ ਦੀ ਗੱਲ ਕਰਾਂਗੇ ਸਵੇਰ ਦੀ ਤੇ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਚੱਲਦੀ ਪਈ ਹੈ, ਹਲਕੇ ਤੋਂ ਲੈ ਕੇ ਦਰਮਿਆਨੀ, ਕਿਤੇ ਕਿਤੇ ਸੰਘਣੀ ਬੱਦਲਵਾਈ ਉੱਪਰਲੇ ਪੱਧਰ ਤੇ ਬਣੀ ਹੋਈ ਹੈ। ਜਿਵੇਂ ਕਿ ਤੁਹਾਨੂੰ ਕੱਲ੍ਹ ਕਿਹਾ ਸੀਗਾ ਰਾਤ ਦੀ ਵੀਡੀਓ ਦੇ ਵਿੱਚ ਕਿ ਜੇਕਰ ਕੱਲ੍ਹ 15 ਮਾਰਚ ਨੂੰ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ, ਫਿਰ ਦੁਪਹਿਰ ਤੋਂ ਬਾਅਦ ਹੀਟ ਸੈੱਲ ਬੱਦਲ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਜਾਣਗੇ ਗਰਜ ਲਿਸ਼ਕ ਵਾਲੇ, ਜਿਹੜੇ ਕਿ ਤਗੜੀ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਲਵਾ ਸਕਦੇ ਨੇ। ਹੁਣ ਗੜੇਮਾਰ ਵਾਲੇ ਪੱਖ ਤੋਂ ਸਿਸਟਮ ਕਾਫੀ ਹੇਠਾਂ ਆ ਗਿਆ, ਕਹਿ ਸਕਦੇ ਹਾਂ ਮਾਈਨਸ ਹੋ ਗਿਆ। ਪੰਜਾਬ ਦੇ ਵਿੱਚ ਅੱਜ ਗੜੇਮਾਰ ਦੇ ਬਿਲਕੁਲ ਅਸਾਰ ਨਹੀਂ ਹੈ। ਇੱਕ ਦੋ ਥਾਵਾਂ ਤੇ ਜੇਕਰ ਕੁਦਰਤ ਦੇ ਹੱਥ ਵੱਸ ਕਹਾਣੀ ਹੈ ਕਿ ਹਲਕੀ ਗੜੇਮਾਰ ਹੋ ਜਾਵੇ ਤਾਂ ਇਨਕਾਰ ਨਹੀਂ ਕਰ ਸਕਦੇ। ਵੈਸੇ ਹੁਣ ਕਹਾਣੀ ਗੜੇਮਾਰ ਵਾਲੇ ਪੱਖ ਤੋਂ ਰਾਹਤ ਭਰੀ ਰਹਿਣ ਦੀ ਉਮੀਦ ਹੈ ਅੱਜ। ਮੀਂਹ ਵਾਲੇ ਪੱਖੋਂ ਹਲਕੇ ਟੁੱਟਵੇਂ ਛਰਾਟੇ ਲੱਗਦੇ ਰਹਿਣਗੇ ਜੀ। ਇਹ ਭਾਵੇਂ ਮਾਲਵਾ ਖੇਤਰ ਹੈ, ਭਾਵੇਂ ਮਾਝਾ ਖੇਤਰ ਹੈ, ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਨ ਦੀ ਲੋੜ ਨਹੀਂ ਹੈ ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਛਰਾਟੇ ਲੱਗ ਵੀ ਸਕਦੇ ਨੇ ਤੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼, ਕਿਤੇ ਕਿਤੇ ਟੁੱਟਵੇਂ ਛਰਾਟਿਆਂ ਦੀ ਉਮੀਦ ਅੱਜ ਸਾਰਾ ਦਿਨ ਜਿਹੜੀ ਆ ਬਣੀ ਰਹੇਗੀ। ਪੰਜਾਬ ਦੇ ਵਿੱਚ ਬੱਦਲਵਾਈ ਇਸ ਵੇਲੇ ਚੱਲ ਰਹੀ ਹੈ, ਹਾਲੇ ਵੀ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ ਰਾਜਸਥਾਨ ਵਾਲੇ ਪਾਸਿਓਂ ਤੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ ਇਹਨਾਂ ਭਾਗਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਜਿਹੜੇ ਅੱਜ ਫਿਰ ਤੋਂ ਬਣਨੇ ਸ਼ੁਰੂ ਹੋਣਗੇ ਤੇ ਦੁਪਹਿਰ ਬਾਅਦ ਇਹਨਾਂ ਭਾਗਾਂ ਦੇ ਵਿੱਚ ਫਿਰ ਤੋਂ ਕਿਤੇ ਕਿਤੇ ਛਰਾਟੇ ਜਿਹੜੇ ਆ ਤੇਜ਼ ਵੀ ਲੱਗ ਸਕਦੇ ਨੇ। ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਅੱਜ ਵੀ ਬਰਕਰਾਰ ਹੈ ਤੇ ਕੱਲ੍ਹ 16 ਤਰੀਕ ਆਉਂਦੇ ਆਉਂਦੇ, ਯਾਨੀ ਕਿ ਸਵੇਰ ਜਾਂ ਦੁਪਹਿਰ ਤੱਕ ਲਗਭਗ ਪੱਛਮੀ ਖੇਤਰਾਂ ਤੋਂ ਇਹ ਸਿਸਟਮ ਕਰ ਜਾਣਾ ਅੱਗੇ ਕੂਚ ਤੇ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ ਟੁੱਟਵੇਂ ਛਰਾਟੇ ਕੱਲ੍ਹ ਦੁਪਹਿਰ ਤੱਕ ਲੱਗ ਸਕਦੇ ਨੇ, ਸਵੇਰ ਤੱਕ। ਉਸ ਤੋਂ ਬਾਅਦ ਇਹਨੇ ਪਹਾੜਾਂ ਦੇ ਵਿੱਚ ਕਾਰਵਾਈਆਂ ਕਰਨੀਆਂ ਨੇ, ਹੇਠਲੇ ਖੇਤਰਾਂ ਦੇ ਵਿੱਚ ਮੀਂਹ ਪਲੱਸ ਉੱਪਰਲੇ ਭਾਗਾਂ ਦੇ ਵਿੱਚ ਹਲਕੀ ਬਰਫ਼ਬਾਰੀ। ਇਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀਗਾ ਜੀ, 17, 18, 19, 20, 21 ਇਹ ਜਿਹੜੇ ਦਿਨ ਹੋਣਗੇ ਖੁਸ਼ਕ ਰਹਿਣਗੇ। ਉੱਤਰ ਪੱਛਮ ਦੀਆਂ ਹਵਾਵਾਂ ਠੰਡੀਆਂ ਚੱਲ ਸਕਦੀਆਂ ਨੇ, ਪਹਾੜਾਂ ਤੋਂ ਹੇਠਾਂ ਉਤਰਦੀਆਂ ਹਵਾਵਾਂ ਠਾਰਨਗੀਆਂ ਪੰਜਾਬ ਹਰਿਆਣਾ ਵਾਸੀਆਂ ਨੂੰ। ਟੈਂਪਰੇਚਰ ਹੇਠਾਂ ਆਉਣਗੇ ਜੀ। ਤੇ ਮੁੜ ਕੇ ਇਸੇ ਕਹਾਣੀ ਤੇ ਆਵਾਂਗੇ ਕਿ ਅੱਜ ਸਿਸਟਮ ਬਰਕਰਾਰ ਹੈ, ਹਲਕੇ ਟੁੱਟਵੇਂ ਛਰਾਟੇ ਉਮੀਦ ਜਿਹੜੀ ਆ ਅੱਜ ਵੀ ਬਣੀ ਹੋਈ ਹੈ। ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਹੁਣ ਘੱਟ ਗਏ ਨੇ। ਕੱਲ੍ਹ ਜਿੰਨੇ ਭਾਗਾਂ ਦੇ ਵਿੱਚ ਮੀਂਹ ਲੱਗੇ ਸੀ ਉਸ ਤੋਂ ਕਿਤੇ ਘੱਟ ਅੱਜ ਮੀਂਹ ਦਰਜ ਹੋਣਗੇ, ਪਰ ਬੱਦਲਵਾਈ ਹਾਲੇ ਉੱਪਰਲੇ ਪੱਧਰ ਤੇ ਬਣੀ ਰਹੇਗੀ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਦੁਪਹਿਰ ਦੀ ਵੀਡੀਓ ਦੇ ਵਿੱਚ ਸ਼ਾਮ ਦੇ ਅੰਕੜੇ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। ਇਜਾਜ਼ਤ ਦਿਓ ਜੀ, ਧੰਨਵਾਦ।